ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਿਛਲੇ ਨੌਂ ਮਹੀਨਿਆਂ ਤੋਂ ਵੱਧ ਸਮਾਂ ਹੋ ਗਿਆ, ਤੇਰਾਂ ਫਰਵਰੀ ਤੋਂ ਆਪਾਂ ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਦੇ ਉੱਤੇ ਪੂਰੀ ਤਰ੍ਹਾਂ ਪੀਸਫੁਲੀ ਅੰਦੋਲਨ ਕਰ ਰਹੇ ਹਾਂ ਤੇ ਹੁਣ ਉਸ ਅੰਦੋਲਨ ਨੂੰ ਤੇਜ਼ ਕਰਨ ਦੇ ਲਈ ਪਿਛਲੇ ਦਿਨਾਂ ਦੇ ਵਿੱਚ ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਨੇ ਇੱਕ ਸਾਂਝੇ ਤੌਰ ਦੇ ਉੱਤੇ ਐਲਾਨ ਕੀਤਾ ਹੈ ਕਿ ਖਨੌਰੀ ਬਾਰਡਰ ਦੇ ਉੱਤੇ ਛੱਬੀ ਨਵੰਬਰ ਤੋਂ ਮਰਨ ਵਰਤ ਸ਼ੁਰੂ ਕਰੇਗਾ ਹੋਏਗਾ। ਔਰ ਉਹ ਜਿਹੜਾ ਮਰਨ ਵਰਤ ਹੈ, ਉਹ ਕੋਈ ਐ ਨਹੀਂ ਹੈ ਕਿ ਬਈ ਕੋਈ ਇੱਕ ਆਗੂ ਦੀ ਮੌਤ ਹੋ ਗਈ ਤਾਂ ਮਰਨ ਵਰਤ ਖਤਮ ਹੋ ਜਾਏਗਾ। ਅਗਰ ਇੱਕ ਆਗੂ ਦੀ ਮੌਤ ਹੁੰਦੀ ਹੈ ਸਰਕਾਰਾਂ ਦੀ ਬੇਰੁਖੀ ਕਰਕੇ, ਕਿਉਂਕਿ ਸਾਨੂੰ ਪਤਾ ਹੈ ਕਿ ਪਿਛਲੇ ਲੰਬਾ ਸਮੇਂ ਤੋਂ ਆਪਾਂ ਇਸ ਤੋਂ ਗੱਲ ਨੂੰ ਜਾਣਦੇ ਹਾਂ ਕਿ ਇਹ ਕੇਂਦਰ ਦੀ ਸਰਕਾਰ ਕਿਸ ਕਿਸ ਤਰੀਕੇ ਦੇ ਨਾਲ ਕੰਮ ਕਰਦੀ ਹੈ, ਕਿਹੋ ਜਿਹਾ ਨੇਚਰ ਹੈ, ਕਿਹੋ ਜਿਹਾ ਸੁਭਾਅ ਹੈ। ਸੋ ਸਭ ਨੂੰ ਧਿਆਨ 'ਚ ਰੱਖਦਿਆਂ ਇਹ ਫੈਸਲਾ ਲਿਆ ਗਿਆ ਕਿ ਅਗਰ ਇੱਕ ਥਾਂ ਦੇ ਉੱਤੇ ਇੱਕ ਆਗੂ ਦੀ ਸ਼ਹਾਦਤ ਹੋ ਜਾਂਦੀ ਹੈ ਤੇ ਉਹਦੀ ਡੈੱਡ ਬੋਡੀ ਦਾ ਸੰਸਕਾਰ ਨਹੀਂ ਕੀਤਾ ਜਾਏਗਾ ਤੇ ਅਗਲੇ ਪਾਸੇ ਅਗਲਾ ਆਗੂ ਬੈਠੇਗਾ। ਅਗਰ ਉਹਦੀ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਅਗਲਾ ਆਗੂ ਬੈਠੇਗਾ। ਅਗਰ ਉਹਦੀ ਮੌਤ ਹੋ ਜਾਂਦੀ ਤਾਂ ਉਸ ਤੋਂ ਅਗਲਾ ਆਗੂ ਬੈਠੇਗਾ। ਸਵਾਲ ਇਹ ਹੈ ਕਿ ਇਹ ਜਦੋਂ ਅਸੀਂ ਐਲਾਨ ਕੀਤਾ ਹੈ ਤਾਂ ਬਹੁਤ ਸਾਰੇ ਪੱਤਰਕਾਰਾਂ ਦੇ ਸਵਾਲ ਆਏ, ਉਹਨਾਂ ਦੀ ਮੰਗ ਆਈ, ਉਹਨਾਂ ਨੇ ਸਾਡੇ ਤੋਂ ਪੁੱਛਿਆ ਕਿ ਵੀ ਇਹ ਇੰਨਾ ਸਖਤ ਐਕਸ਼ਨ ਕਿਉਂ ਲੈਣਾ ਪਿਆ, ਕਿਉਂ, ਕੀ ਕਾਰਨ ਹੈ? ਇਹ ਜਿਹੜੀ ਤੁਹਾਡੀ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੀ ਮੰਗ ਹੈ, ਇਹਦਾ ਆਮ ਲੋਕਾਂ ਨੂੰ ਕੀ ਫਾਇਦਾ ਹੋਏਗਾ? ਕੱਲੇ ਕੀ ਇਹ ਕੱਲੇ ਕਿਸਾਨਾਂ ਨਾਲ ਰਿਲੇਟਡ ਹੈ? ਸਵਾਲ ਇਸ ਗੱਲ ਨੂੰ ਜਾਣਨ ਦੀ ਲੋੜ ਹੈ ਜਿਹੜਾ ਆਮ ਪੱਤਰਕਾਰਾਂ ਵੱਲੋਂ ਸਵਾਲ ਕੀਤਾ ਜਾਂਦਾ ਹੈ। ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹਣਾ ਕਿ ਇੰਨਾ ਸਖਤ ਐਕਸ਼ਨ ਕਿਉਂ ਲੈਣਾ ਪਿਆ ਹੈ? ਉਹ ਦੋਸਤੋ ਇਸ ਲਈ ਲੈਣਾ ਪਿਆ ਹੈ ਕਿ ਆਪਾਂ ਜੋ ਦੇਖ ਰਹੇ ਹਾਂ, ਪਿੱਛੇ ਰਿਪੋਰਟਾਂ ਜੋ ਨਿਕਲ ਕੇ ਆਈਆਂ ਨੇ, ਉਹ ਅਜਿਹੀਆਂ ਰਿਪੋਰਟਾਂ ਆਈਆਂ ਕਿ ਕਿਸਾਨ ਦੇ ਘਰੇ ਜਨਮ ਲੈਣ ਵਾਲਾ ਹਰ ਬੱਚਾ ਉਹ ਕਰਜ਼ੇ 'ਚ ਜਨਮ ਲਏਗਾ, ਕਰਜ਼ੇ 'ਚ ਪਲੇਗਾ ਤੇ ਕਰਜ਼ਾ ਹੀ ਉਹਦੀ ਮੌਤ ਦਾ ਕਾਰਨ ਬਣੇਗਾ, ਇਹ ਕਿਹਾ ਗਿਆ। ਹੁਣ ਇਹ ਕੀ ਇਹ ਸੱਚ ਹੈ? ਇਹਨਾਂ ਰਿਪੋਰਟਾਂ 'ਚ ਕਿੰਨਾ ਕੁ ਦਮ ਹੈ? ਤਾਂ ਉਹ ਅਗਰ ਅਸੀਂ ਪੜਚੋਲ ਕਰਦੇ ਹਾਂ ਪਿਛਲੇ ਲੰਘੇ ਸਮੇਂ ਤੋਂ ਤੇ ਆਉਣ ਵਾਲੇ ਸਮੇਂ ਦੇ ਬਾਰੇ ਚ, ਮਣ ਦਾਣੇ ਕੱਢਦੇ ਸੀ ਕਿੱਲੇ ਚੋਂ, ਸਾਲ ਦੀ ਇੱਕ ਫਸਲ ਕੱਢਦੇ ਸੀ, ਲੇਕਿਨ ਸਾਡੇ ਦਾਦੇ ਪੜਦਾਦੇ ਕਰਜ਼ਾਈ ਨਹੀਂ ਸੀ।
ਇੱਥੇ ਆ ਕੇ ਕੋਈ ਕਹਿ ਸਕਦਾ ਹੈ ਕਿ ਜੀ ਦਾਦੇ ਪੜਦਾਦੇ ਕਰਜ਼ਾਈ ਇਸ ਕਰਕੇ ਨਹੀਂ ਸੀ ਕਿ ਉਹ ਖਰਚਾ ਨਹੀਂ ਕਰਦੇ ਸੀ, ਤੇ ਅੱਜ ਉਹਨਾਂ ਦੀ ਜਿਨ੍ਹਾਂ ਦੇ ਜਿਹੜੇ ਜਿਨ੍ਹਾਂ ਦੀ ਮੈਂ ਅੱਗੇ ਗੱਲ ਕਰਨੀ ਹੈ, ਉਹਨਾਂ ਤੇ ਦੋਸ਼ ਦਿੱਤਾ ਜਾ ਸਕਦਾ ਕਿ ਸ਼ਾਇਦ ਇਹ ਖਰਚੇ ਜ਼ਿਆਦਾ, ਹਫਤਾ ਦਸ ਦਸ ਦਿਨ ਬਰਾਤਾਂ ਬੈਠੀਆਂ ਰਹਿੰਦੀਆਂ ਸੀ। ਅੱਜ ਜਿੰਨਾ ਬ੍ਰਾਹਮਣ ਦਾ ਟੋਟਲ ਖਰਚਾ ਆਉਂਦਾ ਹੈ, ਓਨੇ ਰੁਪਈਏ ਉਸ ਵੇਲੇ ਉਹਨਾਂ ਜਿਹੜੀਆਂ ਜਿਹੜੀਆਂ ਬਰਾਤਾਂ ਆਉਂਦੀਆਂ ਸੀ, ਜਿਹੜੀਆਂ ਘੋੜੀਆਂ ਤੇ ਆਉਂਦੀਆਂ ਸੀ, ਜਿਹੜੇ ਊਂਠਾਂ ਤੇ ਆਉਂਦੀਆਂ ਸੀ, ਉਹਨਾਂ ਨੂੰ ਖਾਦ ਖੁਰਾਕ ਦਾ ਓਨੇ ਰੁਪਈਏ ਖਰਚ ਹੁੰਦੇ ਸੀ। ਇਹ ਹੁੰਦਾ ਰਿਹਾ, ਇਹ ਵੀ ਕਾਰਨ ਨਹੀਂ। ਕੁਝ ਕਹਿ ਦਿੰਦੇ ਨੇ ਗੱਡੀਆਂ ਲੈ ਲਈਆਂ ਮਹਿੰਗੀਆਂ, ਤੇ ਉਸ ਵੇਲੇ ਦੇ ਇੱਕ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਹੁਣ ਫੈਕਟ ਹੈ, ਪੁੱਛੋ ਬਜ਼ੁਰਗਾਂ ਨੂੰ ਕਿ ਉਸ ਵੇਲੇ ਸਾਡੇ ਦਾਦਿਆਂ ਕੋਲ, ਸਾਡੇ ਪੜਦਾਦਿਆਂ ਕੋਲ ਗੱਡੀਆਂ ਭਾਵੇਂ ਨਹੀਂ ਸੀ, ਗੱਡੀਆਂ ਦਾ ਯੁੱਗ ਨਹੀਂ ਸੀ, ਲੇਕਿਨ ਘੋੜੀ ਦਾ ਯੁੱਗ ਜ਼ਰੂਰ ਸੀ। ਹਰ ਇੱਕ ਦਾਦੇ ਦੇ ਕੋਲ ਘੋੜੀਆਂ ਇਸ ਘੋੜੀ ਸੀ, ਔਰ ਬਹੁਤ ਸਾਰਿਆਂ ਕੋਲ ਤਾਂ ਅਰਬੀ ਘੋੜੀ ਸੀ, ਬਹੁਤ ਸਾਰਿਆਂ ਕੋਲ ਸਿੰਧ ਦੀ ਘੋੜੀ ਸੀ। ਤੇ ਜਿਹੜੀ ਸਿੰਧ ਤੇ ਅਰਬ ਦੀ ਘੋੜੀ ਸੀ, ਘੋੜੀਆਂ ਦੇ ਮਾਹਰਾਂ ਨੂੰ ਪੁੱਛੋ, ਉਸ ਘੋੜ ਘੋੜੀ ਦੀ ਅੱਜ ਕੀਮਤ ਤੇ ਉਸ ਦੂਸਰੇ ਪਾਸੇ ਆਪਦੀ ਫਾਰਚੂਨਰ ਦੀ ਕੀਮਤ ਮਿਲਾ ਕੇ ਦੇਖ ਲਿਓ। ਜੇ ਤਾਂ ਦਾਦੇ ਦੀ ਘੋੜੀ ਦੀ ਕੀਮਤ ਤਾਂ ਫਾਰਚੂਨਰ ਦੀ ਕੀਮਤ ਨਾਲੋਂ ਵੱਧ ਹੋਵੇ, ਤਾਂ ਫਿਰ ਇਹਦਾ ਮਤਲਬ ਦਾਦੇ ਨੇ ਵੀ ਕਰਜ਼ੇ ਦਾ ਕਾਰਨ ਇਹ ਨਹੀਂ ਹੈ, ਕਰਜ਼ੇ ਦੇ ਕਾਰਨ ਹੋਰ ਨਹੀਂ। ਉਹਨਾਂ ਦੇ ਕਦੇ ਫੇਰ ਵੱਖਰੀ ਚਰਚਾ ਕਰਾਂਗੇ ਕਿ ਕਰਜ਼ੇ ਦੇ ਕਾਰਨ ਕੀ ਨੇ, ਉਹਨਾਂ ਦੇ ਵੱਖਰੀ ਚਰਚਾ ਕਰਾਂਗੇ। ਸੋ ਮੈਂ ਜਿਹੜੀ ਗੱਲ ਕਰਦਾ ਸੀਗਾ ਕਿ ਸਾਨੂੰ ਐਮਐਸਪੀ ਗਰੰਟੀ ਕਾਨੂੰਨ, ਜਿਹੜੇ ਵੀਰ ਕਹਿੰਦੇ ਨੇ ਕਿ ਐਡਾ ਸਖਤ ਐਕਸ਼ਨ ਕਿਉਂ ਲੈਣਾ ਪੈ ਗਿਆ, ਮੈਂ ਉਹਦੇ ਤੇ ਗੱਲ ਕਰਨੀ ਚਾਹ ਰਿਹਾ ਕਿ ਦੋਸਤੋ ਰਿਪੋਰਟਾਂ ਆ ਰਹੀਆਂ ਨੇ, ਰਿਪੋਰਟਾਂ ਸੱਚ ਹੁੰਦੀਆਂ ਨਜ਼ਰ ਆ ਰਹੀਆਂ ਨੇ। ਸਾਡੇ ਦਾਦੇ ਬਿਲਕੁਲ ਖਰਚ ਭਾਵੇਂ ਨਹੀਂ ਕਰਦੇ ਸੀ ਉਸ ਵੇਲੇ, ਲੇਕਿਨ ਉਹ ਵੀਹ ਮਣ ਦਾਣੇ ਨਾਲ ਆਪਦਾ ਵਧੀਆ ਟਾਈਮ ਪਾਸ ਹੁੰਦਾ ਸੀ, ਕਿਸੇ ਸਿਰ ਕੋਈ ਕਰਜ਼ਾ ਨਹੀਂ ਸੀ। ਅੱਜ ਉਹਦਾ ਪੋਤਰਾ ਜਿਹਨੇ ਉਸ ਵੇਲੇ ਦੇ ਵੀਹ ਮਣ ਦਾਣਿਆਂ ਦੇ ਵਿੱਚੋਂ ਇੰਨੀ ਮਿਹਨਤ ਲੈ ਕੇ ਦਾਦੇ ਤੋਂ ਲੈ ਕੇ ਅੱਜ ਤੱਕ ਦੀ ਪੀੜ੍ਹੀ ਨੇ ਔਰ ਇੰਨਾ ਅਨਾਜ ਪੈਦਾ ਕਰਤਾ, ਲੇਕਿਨ ਹੋਇਆ ਕੀ ਉਲਟਾ ਕਿ ਹਰ ਹਰ ਉਸ ਦਾਦੇ ਦਾ ਪੋਤਰਾ ਅੱਜ ਕੋਈ ਦਸ ਲੱਖ, ਕੋਈ ਪੰਦਰਾਂ ਲੱਖ, ਕੋਈ ਅਠਾਰਾਂ ਲੱਖ, ਕੋਈ ਵੀਹ ਲੱਖ, ਕੋਈ ਪੰਜਾਹ ਲੱਖ ਦਾ ਕਰਜ਼ਾਈ ਹੋਇਆ ਬੈਠਾ। ਤਾਂ ਕਰਜ਼ੇ ਦੇ ਕੀ ਕਾਰਨ ਨੇ, ਵੱਖਰਾ ਵਿਸ਼ਾ ਹੈ ਤੇ ਫਿਰ ਗੱਲ ਕਰਾਂਗੇ। ਤਾਂ ਮੈਂ ਜਿਹੜੀ ਬੇਨਤੀ ਕਰਨੀ ਚਾਹਣਾ ਹੈ, ਜੇਕਰ ਇੰਨੀ ਮਿਹਨਤ ਕਰਨ ਦੇ ਬਾਵਜੂਦ ਪੋਤਰੇ ਦੀ ਅੱਜ ਆਪਾਂ ਗੱਲ ਕਰਦੇ ਹਾਂ, ਜਿਹੜਾ ਅੱਜ ਦਸ ਸਾਲ ਦਾ ਹੈ, ਅੱਠ ਸਾਲ ਦਾ ਹੈ, ਪੰਜ ਸਾਲ ਦਾ ਹੈ, ਉਸ ਪੋਤਰੇ ਨੇ ਜਿੱਦੇ ਜਵਾਨ ਹੋ ਕੇ ਘਰ ਦੀ ਕਬੀਲਦਾਰੀ ਦਾ ਮੋਢੀ ਬਣਨਾ ਹੈ, ਤਾਂ ਉਸ ਦਿਨ ਇਹ ਕਰਜ਼ੇ ਦਾ ਕੀ ਹਾਲ ਹੋਏਗਾ? ਔਰ ਨਵੀਂ ਰਿਪੋਰਟ ਜਿਹੜੀ ਆ ਰਹੀ ਹੈ, ਨਵੀਂ ਜਿਹੜੀ ਰਿਸਰਚ ਆ ਰਹੀ ਹੋਈ ਆ ਰਹੀ ਹੈ ਕਿ ਦੋ ਹਜ਼ਾਰ ਸਾਡੇ ਬੁੱਧੀਜੀਵੀ ਔਰ ਸਿਆਣੇ ਲੋਕ ਇਹ ਕਹਿ ਰਹੇ ਨੇ ਕਿ ਦੋ ਹਜ਼ਾਰ ਪੈਂਤੀ ਤੱਕ ਤੋਂ ਲੈ ਕੇ ਚਾਲੀ ਤੱਕ ਜਾਂਦਿਆਂ ਜਾਂਦਿਆਂ ਅਗਰ ਕਿਸਾਨ ਦੀ ਸਰਕਾਰਾਂ ਨੇ ਬਾਂਹ ਨਾ ਫੜੀ, ਕਿਸਾਨਾਂ ਦੀ ਕਰਜ਼ ਮੁਕਤੀ ਪ੍ਰਤੀ ਕੋਈ ਫੈਸਲਾ ਨਾ ਲਿਆ, ਕਿਸਾਨਾਂ ਨੂੰ ਪੂਰਾ ਫਸਲ ਦਾ ਭਾਅ ਦੇਣ ਲਈ ਕੋਈ ਫੈਸਲਾ ਨਾ ਲਿਆ ਔਰ ਪੁਖਤਾ ਆਪਾਂ ਇੱਕ ਪਾਸੇ ਰੱਖ ਲਈਏ, ਤਾਂ ਫਿਰ ਸਾਨੂੰ ਦਿਸਦਾ ਵੀ ਹੈ ਕਿ ਜੇਕਰ ਉਸ ਦਾਦੇ ਤੋਂ ਲੈ ਕੇ ਇਸ ਪੋਤੇ ਤੱਕ ਆਉਂਦੇ ਆਉਂਦੇ ਇੰਨਾ ਕਰਜ਼ਾ ਸਿਰ ਚੜ੍ਹ ਗਿਆ, ਕਰਜ਼ਾ ਉਤਰਨ ਦਾ ਕੋਈ ਰਸਤਾ ਨਹੀਂ ਲੱਭ ਰਿਹਾ, ਤਾਂ ਹਰ ਸਾਲ, ਮੈਂ ਪਿੱਛੇ ਇੱਕ ਗੱਲ ਤੁਹਾਡੇ ਧਿਆਨ 'ਚ ਲਿਆ ਦਿਆਂ, ਸੰਨ ਦੋ ਹਜ਼ਾਰ ਬਾਈ ਤੋਂ ਲੈ ਕੇ ਤੇਈ ਤੱਕ O E C D ਦੀ ਰਿਪੋਰਟ ਹੈ ਜੀ। O E C D ਇੱਕ ਏਜੰਸੀ ਹੈ ਜਿਹੜੀ ਲਗਭਗ ਪੈਂਤੀ ਤੋਂ ਛੱਤੀ ਦੇਸ਼ਾਂ ਦੀ ਸਰਵੇ ਕਰਦੀ ਹੈ। ਉਹਦੀ ਰਿਪੋਰਟ ਹੈ ਕਿ ਦੋ ਹਜ਼ਾਰ ਬਾਈ ਤੋਂ ਲੈ ਕੇ ਤੇਈ ਤੱਕ ਇੱਕ ਸਾਲ ਦੇ ਵਿੱਚ ਭਾਰਤ ਦੇ ਕਿਸਾਨਾਂ ਨੂੰ ਉਹਦੀ ਫਸਲ ਦਾ ਰੇਟ ਉਹਦੀ ਲਾਗਤ ਮੁਤਾਬਕ ਨਾ ਦੇ ਕੇ ਚੌਦਾਂ ਲੱਖ ਬਹੱਤਰ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਕੀਤਾ। ਚੌਦਾਂ ਲੱਖ ਬਹੱਤਰ ਹਜ਼ਾਰ ਕਰੋੜ ਦਾ ਕਰਜ਼ੇ ਦੇ ਆ ਕਾਰਨ ਨੇ। ਭਵਿੱਖ ਦਾ ਦੀ ਮੌਤ ਦਾ ਕਾਰਨ ਸਾਡੇ ਆਉਣ ਵਾਲੇ ਸਮੇਂ ਨੂੰ ਬਰਬਾਦ ਕਰਦਾ ਨਜ਼ਰ ਆ ਰਿਹਾ ਹੈ। ਤਾਂ ਫਿਰ ਉਸ ਵੇਲੇ ਦੋਸਤੋ ਲੋੜ ਪੈਂਦੀ ਹੈ ਕਿ ਸਮਝ ਜਿਨ੍ਹਾਂ ਲੋਕਾਂ ਨੂੰ ਆ ਜੇ, ਉਹਨਾਂ ਨੂੰ ਆਪਣੇ ਬੱਚਿਆਂ ਦੇ ਲਈ, ਭਵਿੱਖ ਦੇ ਲਈ ਇਹ ਲੜਾਈ ਆਰ ਪਾਰ ਦੀ ਲੜਾਈ ਲੜਨੀ ਚਾਹੀਦੀ ਤੇ ਲੜਨੀ ਪੈਣੀ ਹੈ। ਉਹਦੇ ਚੋਂ ਇਹ ਫੈਸਲਾ ਲਿਆ ਕਿ ਅਸੀਂ ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ ਔਰ ਇਹਦੇ ਨਾਲ ਦੂਸਰੀਆਂ ਮੰਗਾਂ ਨੂੰ ਲੈ ਕੇ ਸਾਨੂੰ ਭਾਵੇਂ ਮਰਨਾ ਪਵੇ, ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਇਹ ਲੈਣਾ ਹੈ। ਅਗਰ ਐਮਐਸਪੀ ਗਰੰਟੀ ਕਾਨੂੰਨ ਹੁੰਦਾ, ਜਿਹੜਾ ਵੀ ਆਦਮੀ ਤੁਹਾਡਾ ਝੋਨਾ, ਜਿਵੇਂ ਬਹੁਤ ਸਾਰੇ ਪਿੰਡਾਂ ਚੋਂ ਆ ਰਿਹਾ, ਕਿਸੇ ਦਾ ਆ ਰਿਹਾ ਮੇਰਾ ਇੱਕੀ ਸੌ ਸੱਠ ਵਿਕ ਗਿਆ, ਕਿਸੇ ਦਾ ਕਹਿ ਰਿਹਾ ਮੈਨੂੰ ਮੇਰਾ ਇੱਕੀ ਸੌ ਨੂੰ ਵਿਕਿਆ, ਕੋਈ ਕਹਿੰਦਾ ਮੇਰਾ ਦੋ ਹਜ਼ਾਰ ਨੂੰ ਵਿਕਿਆ, ਕਈਆਂ ਨੇ ਕਿਹਾ ਕਿ ਸਾਡਾ ਅਠਾਰਾਂ ਸੌ ਨੂੰ ਵਿਕਿਆ। ਅਗਰ ਇਹ ਹੁੰਦਾ, ਇਹ ਗਰੰਟੀ ਕਾਨੂੰਨ ਹੁੰਦਾ ਤੇ ਫਿਰ ਇਹ ਅਠਾਰਾਂ ਸੌ ਨੂੰ ਵਿਕਦਾ, ਫਿਰ ਇਹਦੇ ਤੇ ਪੂਰਾ ਰੇਟ ਮਿਲਣਾ ਸੀ, ਉਹਨਾਂ ਦੇ ਮੁਕੱਦਮਾ ਦਰਜ ਹੋਣਾ ਸੀ ਜਿਨ੍ਹਾਂ ਨੇ ਤੁਹਾਡਾ ਝੋਨਾ ਘੱਟ ਰੇਟ ਤੇ ਖਰੀਦਿਆ। ਝੋਨੇ ਦੀ ਖੇਤੀ ਹੁੰਦੀ ਹੈ, ਝੋਨੇ ਦੀ ਖੇਤੀ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਰੱਜ ਕੇ ਬਦਨਾਮ ਕੀਤਾ ਜਾਂਦਾ। ਕਦੇ ਕੋਈ ਕਹਿ ਦਿੰਦਾ ਬੁੱਧੀਜੀਵੀ ਉੱਠ ਕੇ ਕਿ ਤੁਸੀਂ ਪਾਣੀ ਨਹੀਂ ਛੱਡਣਾ ਕਿਸਾਨੋ, ਤੁਸੀਂ ਪਾਣੀ ਬਰਬਾਦ ਕਰ ਦਿਓਗੇ, ਤੁਸੀਂ ਤੁਸੀਂ ਆਉਣ ਵਾਲੀਆਂ ਪੀੜ੍ਹੀਆਂ ਲਈ ਪੀਣ ਜੋਗਾ ਪਾਣੀ ਨਹੀਂ ਛੱਡੋਗੇ। ਇਹ ਵੀ ਸਾਡੇ ਸਿਰ ਮੜ੍ਹਿਆ ਜਾ ਰਿਹਾ ਹੈ। ਇੱਕ ਪਰਸੈਂਟ ਵਾਲੇ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ, ਇਕਵੰਜਾ ਪਰਸੈਂਟ ਵਾਲੇ ਨੂੰ ਬਰੀ ਕੀਤਾ ਜਾ ਰਿਹਾ ਹੈ, ਇੱਕ ਵੱਖਰਾ ਵਿਸ਼ਾ ਹੈ। ਲੇਕਿਨ ਇਹ ਕਿਹਾ ਜਾ ਰਿਹਾ ਵੀ ਕਿਸਾਨ ਨੇ ਪੋਲੂਸ਼ਨ ਕੀਤਾ, ਇਹ ਵੀ ਕਿਸਾਨ ਦੇ ਸਿਰ ਮੜ੍ਹਿਆ ਜਾ ਰਿਹਾ ਹੈ। ਔਰ ਇੱਕ ਗੱਲ ਹੋਰ, ਇਹ ਵੀ ਕਹਿਣ ਵਾਲੇ ਕਹਿ ਰਹੇ ਨੇ ਕਿ ਕਿਸਾਨ ਹੋਰ ਕੀ ਭਾਲਦੇ ਨੇ, ਬਿਜਲੀ ਮੁਫਤ ਦਿੱਤੀ ਜਾ ਰਹੀ ਹੈ। ਉਹ ਭਾਈ, ਜੇਕਰ ਐਮਐਸਪੀ ਗਰੰਟੀ ਕਾਨੂੰਨ ਬਣ ਜੇ ਤਾਂ ਅਸੀਂ ਝੋਨੇ ਦਾ ਜਾਨ ਤੋਂ ਜਾਨ ਛੁਡਾ ਲਈਏ, ਅਸੀਂ ਫਿਰ ਉਹ ਫਸਲਾਂ ਬੀਜ ਕੇ ਜਿਹੜੀਆਂ ਜਿਹੜੀਆਂ ਝੋਨੇ ਤੋਂ ਛੱਡ ਕੇ ਹੋਰ ਫਸਲਾਂ ਲਾਹੇਵੰਦ ਪਾ ਦੇਣ। ਜੇ ਐਮਐਸਪੀ ਗਰੰਟੀ ਕਾਨੂੰਨ ਬਣ ਜੇ, ਜੇ ਦਾਲਾਂ ਦੇ ਉੱਤੇ ਐਮਐਸਪੀ ਗਰੰਟੀ ਕਾਨੂੰਨ ਬਣ ਜੇ, ਸਾਡੀਆਂ ਦਾਲਾਂ ਪੂਰੇ ਰੇਟ ਤੇ ਵਿਕਣ, ਸਾਡੀਆਂ ਤੇਲ ਬੀਜ ਫਸਲਾਂ ਪੂਰੇ ਰੇਟ ਤੇ ਵਿਕਣ, ਸੂਰਜਮੁਖੀ ਦਾ ਪੂਰਾ ਰੇਟ ਹੋਵੇ ਤੇ ਪੂਰੇ ਰੇਟ ਤੇ ਵਿਕਣ ਦੀ ਗਰੰਟੀ ਹੋਵੇ, ਸਰੋਂ ਦਾ ਪੂਰਾ ਰੇਟ ਹੋਵੇ ਤੇ ਪੂਰੇ ਰੇਟ ਤੇ ਵਿਕਣ ਦੀ ਗਰੰਟੀ ਹੋਵੇ, ਮੂੰਗਫਲੀ ਦਾ ਪੂਰਾ ਰੇਟ ਹੋਵੇ ਤੇ ਪੂਰੇ ਰੇਟ ਦੇ ਉੱਤੇ ਵਿਕਣ ਦੀ ਗਰੰਟੀ ਹੋਏ, ਤਾਂ ਕੀ ਅਸੀਂ ਜਿਹੜਾ ਬਾਹਰਲੇ ਮੁਲਕਾਂ ਤੋਂ ਪਾਮ ਆਇਲ ਮੰਗਵਾਇਆ ਜਾਂਦਾ ਹੈ, ਕੀ ਪੰਜਾਬ ਦੇ ਕਿਸਾਨ ਇਹ ਗੁੰਜਾਇਸ਼ ਛੱਡਣਗੇ? ਕੱਢ ਕੇ ਅੱਜ ਸੈਲਫ ਡਿਪੈਂਡੈਂਟ ਕਰਤਾ, ਅਨਾਜ ਦੇ ਬਹੁਤਾਤ ਕਰਤੀ, ਤਾਂ ਫਿਰ ਤੇਲ ਦੀ ਵੀ ਬਹੁਤਾਤ ਕਰਨਗੇ। ਖਾਣ ਵਾਲੇ ਤੇਲ ਬਾਹਰ ਤੋਂ ਪਾਮ ਆਇਲ, ਜਿਹਨੂੰ ਜ਼ਹਿਰੀਲਾ ਕਿਹਾ ਜਾ ਰਿਹਾ ਹੈ, ਜਿਹੜਾ ਕੈਂਸਰ ਦੇ ਕਾਰਨ ਬਣਦਾ ਹੈ, ਉਹਨੂੰ ਬਾਹਰ ਤੋਂ ਮੰਗਵਾਉਣ ਦੀ ਲੋੜ ਨਹੀਂ ਪਏਗੀ। ਅਗਲੀ ਗੱਲ ਕਿ ਦੋਸਤੋ, ਜੇਕਰ ਦੂਜੇ ਪਾਸੇ ਦਾਲਾਂ ਦੇ ਉੱਤੇ ਸਾਨੂੰ ਐਮਐਸਪੀ ਮਿਲਦੀ ਹੈ ਔਰ ਉਹਦੀ ਗਰੰਟੀ ਹੋ ਜਾਂਦੀ ਹੈ, ਤਾਂ ਫਿਰ ਅਸੀਂ ਕਿਉਂ ਕਿਉਂ ਝੋਨਾ ਲਾਵਾਂਗੇ ਜੀ? ਅਸੀਂ ਮੂੰਗੀ ਕਿਉਂ ਨਹੀਂ ਬੀਜਾਂਗੇ? ਅਸੀਂ ਛੋਲੇ ਕਿਉਂ ਨਹੀਂ ਬੀਜਾਂਗੇ ਕਣਕ ਦੀ ਰੁੱਤ 'ਚ? ਅਸੀਂ ਹੋਰ ਫਸਲਾਂ, ਦਾਲਾਂ ਕਿਉਂ ਨਹੀਂ ਬੀਜਾਂਗੇ? ਅਸੀਂ ਉਹ ਉਹ ਦਾਲਾਂ ਬੀਜਾਂਗੇ। ਤੇ ਜਦੋਂ ਉਹ ਦਾਲਾਂ ਦੀ ਬਹੁਤ ਬੰਸਰੀ, ਨਾ ਅਸੀਂ ਝੋਨਾ ਬੀਜਾਂਗੇ ਤੇ ਨਾ ਸਾਨੂੰ ਧਰਤੀ ਹੇਠੋਂ ਪਾਣੀ ਖਿੱਚਣਾ ਪਏਗਾ, ਨਾ ਝੋਨਾ ਹੋਏਗਾ ਤੇ ਨਾ ਪਰਾਲੀ ਹੋਏਗੀ, ਤੇ ਜੇ ਪਰਾਲੀ ਨਾ ਹੋਈ ਤਾਂ ਸਾਨੂੰ ਅੱਗ ਲਾਉਣ ਦੀ ਲੋੜ ਨਹੀਂ ਪਏਗੀ। ਅਗਲੀ ਗੱਲ ਹੈ, ਜੇ ਅਸੀਂ ਝੋਨਾ ਲਾਉਣਾ ਹੀ ਨਹੀਂ ਤਾਂ ਸਾਨੂੰ ਟਿਊਬਵੈਲ ਚਲਾਉਣ ਦੀ ਕਿ ਪੰਜਾਬ ਇਹਨਾਂ ਚੱਕਰਾਂ ਦੇ ਵਿੱਚੋਂ ਨਿਕਲੇ ਤਾਂ ਕਿ ਪੰਜਾਬ ਬਚ ਸਕੇ। ਅਗਲੀ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ, ਦੇਖੋ ਇਹਦੇ ਦੇਸ਼ ਨੂੰ ਕੀ ਲਾਭ ਹੋਣਗੇ? ਕੱਲੇ ਪੰਜਾਬ ਨੇ ਤਾਂ ਮੈਂ ਪੰਜਾਬ ਦੀ ਗੱਲ ਕੀਤੀ, ਪੂਰੇ ਦੇਸ਼ ਨੂੰ ਕੀ ਲਾਭ ਹੋਏਗਾ ਦਾ? ਅਗਰ ਐਮਐਸਪੀ ਗਰੰਟੀ ਕਾਨੂੰਨ ਬਣ ਜਾਂਦਾ ਹੈ ਔਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋ ਜਾਂਦੀ, ਉਹਦੇ ਮੁਤਾਬਕ ਜ਼ਰੂਰੀ ਵਸਤਾਂ ਦੀਆਂ ਲੋੜਾਂ ਹੈ, ਉਹ ਲੋੜਾਂ ਪੂਰੀਆਂ ਕਰਨ ਲਈ ਕਿਸਾਨ ਬਾਜ਼ਾਰ ਚੋਂ ਸਮਾਨ ਖਰੀਦੇਗਾ। ਜਿਹੜੇ ਪੈਸੇ ਵਧਣਗੇ, ਕਿਸਾਨ ਨੇ ਕੋਈ ਬੈਂਕਾਂ 'ਚ ਤਾਂ ਜਮ੍ਹਾਂ ਕਰਾਉਣੇ ਨਾ ਹੀ ਨਹੀਂ ਚੁੱਕ ਰਹੀ ਹੈ। ਕਿਸਾਨ ਆਪਦੀਆਂ ਉਹ ਲੋੜਾਂ ਪੂਰੀਆਂ ਕਰੇਗਾ ਜਿਹੜੀਆਂ ਆਪਦੇ ਬੱਚੇ ਦੀਆਂ ਲੋੜਾਂ ਨਹੀਂ ਪੂਰੀਆਂ ਕਰ ਸਕਿਆ, ਆਪਣੀ ਵਾਈਫ ਦੀਆਂ ਲੋੜਾਂ ਨਹੀਂ ਪੂਰੀਆਂ ਕਰ ਸਕਿਆ, ਆਪਣੀ ਬੇਟੀ ਦੀਆਂ ਲੋੜਾਂ ਨਹੀਂ ਪੂਰੀਆਂ ਕਰ ਸਕਦਾ, ਆਪਣੇ ਬਜ਼ੁਰਗ ਬਾਪ, ਆਪਣੀ ਬਜ਼ੁਰਗ ਮਾਂ ਦੀਆਂ ਲੋੜਾਂ ਨਹੀਂ ਪੂਰੀਆਂ ਕਰ ਸਕਿਆ। ਉਹ ਲੋੜਾਂ ਪੂਰੀਆਂ ਬਾਜ਼ਾਰ ਚੋਂ ਸਮਾਨ ਖਰੀਦੇਗਾ। ਜਦੋਂ ਦੇਸ਼ ਦਾ ਕਿਸਾਨ ਬਾਜ਼ਾਰ ਦੇ ਵਿੱਚੋਂ ਹੋਣਗੇ ਤੇ ਜਦੋਂ ਉਹਨਾਂ ਦੀ ਜੇਬ 'ਚ ਚਾਰ ਪੈਸੇ ਆਉਣੇ ਆ, ਤਾਂ ਫਿਰ ਉਹਨਾਂ ਦੀ ਵੀ ਪਰਚੇਜਿੰਗ ਪਾਵਰ ਵਧੇਗੀ। ਪਰਚੇਜਿੰਗ ਪਾਵਰ ਵਧੇਗੀ ਤਾਂ ਪੈਸਾ ਫਿਰ ਸਰਕਲ ਦੇ ਵਿੱਚ ਘੁੰਮੇਗਾ ਔਰ ਉਹਦੇ ਨਾਲ ਕੱਲਾ ਇਹ ਨਹੀਂ ਹੈ, ਦੇਸ਼ ਦੀ ਜੀਡੀਪੀ ਵਧੇਗੀ। ਦੇਸ਼ ਦੀ ਜੀਡੀਪੀ ਮੈਂ ਕਹਿ ਰਿਹਾ, ਉਹਦੇ ਨਾਲ ਦੇਸ਼ ਦੀ ਜੀਡੀਪੀ ਵਧੇਗੀ। ਔਰ ਅਗਲੀ ਗੱਲ, ਸਾਡੀ ਸਰਕਾਰ ਨੂੰ ਟੈਕਸ ਜਾਏਗਾ। ਜਿੰਨਾ ਸਮਾਨ ਅਸੀਂ ਖਰੀਦਾਂਗੇ, ਜਿੰਨੀ ਸਾਡੀ ਪਰਚੇਜਿੰਗ ਪਾਵਰ ਵਧੇਗੀ, ਜਿੰਨੇ ਲੋਕਾਂ ਦੀ ਪਰਚੇਜਿੰਗ ਪਾਵਰ ਵਧੇਗੀ, ਉਹਦੇ ਨਾਲ ਸਰਕਾਰ ਨੂੰ ਟੈਕਸ ਜਾਏਗਾ। ਇੱਕ ਗੱਲ। ਨੰਬਰ ਦੋ, ਅਗਲੀ ਸਰਕਾਰ ਨੂੰ ਵੱਡਾ ਕੀ ਫਾਇਦਾ ਹੋਏਗਾ? ਅੱਜ ਭਾਰਤ ਸਰਕਾਰ ਅੱਜ ਭਾਰਤ ਸਰਕਾਰ ਪਾਮ ਆਇਲ ਤੇ ਨਾਲ ਐਮਐਸਪੀ ਗਰੰਟੀ ਕਾਨੂੰਨ ਬਣ ਜਾਂਦਾ, ਕਿਸਾਨ ਉਹਨਾਂ ਫਸਲਾਂ ਨੂੰ ਉਪਜਾਉਣਾ ਸ਼ੁਰੂ ਕਰ ਦਿੰਦੇ ਆ, ਪੈਦਾ ਕਰਨਾ ਸ਼ੁਰੂ ਕਰ ਦਿੰਦੇ ਆ, ਤਾਂ ਸਾਡਾ ਇੱਕ ਪੌਣੇ ਦੋ ਲੱਖ ਕਰੋੜ ਰੁਪਇਆ ਜਿਹੜਾ ਬਾਹਰਲੇ ਮੁਲਕਾਂ 'ਚ ਹਰ ਸਾਲ ਜਾ ਰਿਹਾ ਹੈ, ਉਹ ਨਹੀਂ ਜਾਏਗਾ। ਦੇਸ਼ ਦੇ ਖਜ਼ਾਨੇ ਦੇ ਵਿੱਚ ਉਹ ਪੈਸਾ ਜਮ੍ਹਾਂ ਹੋਏਗਾ। ਹੁਣ ਆ ਗਈ ਗੱਲ, ਜਿਹੜੇ ਆਮ ਸਾਡੇ ਕੰਜ਼ਿਊਮਰ ਨੇ ਉਹਨਾਂ ਦਾ ਕੀ ਹੋਏਗਾ, ਉਹਨਾਂ ਨੂੰ ਕੀ ਫਾਇਦਾ, ਆਮ ਵਿਅਕਤੀਆਂ ਨੂੰ ਕੀ ਫਾਇਦਾ? ਤੁਸੀਂ ਸੋਚ ਕੇ ਦੱਸਿਓ ਕਿ ਦੋਸਤੋ, ਕਦੇ ਆਪਾਂ ਦੇਖਿਆ ਵੀ ਅੱਜ ਕਣਕ ਦਾ ਰੇਟ ਜਾਂ ਆਟੇ ਦਾ ਰੇਟ ਰੇਟ ਅੱਸੀ ਰੁਪਏ, ਨੱਬੇ ਰੁਪਏ ਹੋ ਗਿਆ। ਇਹ ਜ਼ਰੂਰ ਦੇਖਿਆ ਤੁਸੀਂ ਕਿ ਪਿਛਲੇ ਸਾਲ ਕਿਸਾਨਾਂ ਦੀ ਜਿਹੜੀ ਖੇਤੀ ਸੀ ਲਸਣ ਦੀ, ਉਹ ਕਿਸਾਨਾਂ ਨੇ ਆਪਦੀ ਫਸਲ ਰੋੜੀ ਹੈ, ਪਾਣੀਆਂ 'ਚ ਰੋੜੀ ਹੈ, ਨਦੀਆਂ 'ਚ ਰੋੜੀ ਹੈ, ਨਾਲਿਆਂ 'ਚ ਰੋੜੀ ਹੈ। ਔਰ ਇਸ ਵੇਲੇ ਲਸਣ ਦਾ ਰੇਟ ਸਾਢੇ ਤਿੰਨ ਸੌ ਰੁਪਏ ਪਰ ਕੇਜੀ ਹੈ ਜੀ। ਇਹਦਾ ਮਤਲਬ ਕੀ ਨਿਕਲਦਾ ਹੈ? ਇਹਦਾ ਮਤਲਬ ਇਹ ਨਿਕਲਦਾ ਪਿਆਰਿਓ ਕਿ ਜੇਕਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਹੋਵੇ ਤਾਂ ਸਾਡੇ ਕਿਸਾਨਾਂ ਦਾ ਉਸ ਵੇਲੇ ਉਹ ਉਸ ਐਮਐਸਪੀ ਗਰੰਟੀ ਕਾਨੂੰਨ ਦੇ ਮੁਤਾਬਕ ਉਸ ਐਮਐਸਪੀ ਦੇ ਉੱਤੇ ਲਸਣ ਵਿਕੀ ਹੁੰਦੀ ਤੇ ਕਿਸਾਨਾਂ ਨੂੰ ਰੋੜਨੀ ਨਹੀਂ ਪੈਣੀ ਸੀ। ਪਹਿਲੀ ਗੱਲ, ਅਗਰ ਉਹ ਰੋੜਨੀ ਨਾ ਪੈਂਦੀ ਤਾਂ ਕਾਨੂੰਨ ਨਹੀਂ ਹੈ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਦਾਲਾਂ ਦੀ ਪ੍ਰੋਬਲਮ ਆਉਂਦੀ ਹੈ, ਦਾਲਾਂ ਦੀ ਘਾਟ ਵੱਜਦੀ ਹੈ, ਉਸ ਵੇਲੇ ਇਹ ਦਾਲਾਂ ਜਿਹੜੀ ਮੂੰਗੀ ਦਾ ਰੇਟ ਪਿਛਲੇ ਸਮੇਂ ਦੇ ਵਿੱਚ ਲਗਭਗ ਬਹੱਤਰ ਸੌ ਰੁਪਏ ਸੀ, ਉਸ ਵੇਲੇ ਮੂੰਗੀ ਦੀ ਦਾਲ ਬਾਜ਼ਾਰ ਚੋਂ ਜਦੋਂ ਕੰਜ਼ਿਊਮਰ ਸਾਡਾ ਲੈਂਦਾ ਸੀ, ਉਹਨੂੰ ਪੌਣੇ ਦੋ ਸੌ ਰੁਪਏ ਕਿਲੋ ਮਿਲੀ ਹੈ ਜੀ। ਸੱਤਰ ਰੁਪਏ ਮੂੰਗੀ ਦੀ ਦਾਲ। ਮੂੰਗੀ ਕਾਨੂੰਨ ਦੀ ਗੱਲ ਹੁੰਦੀ ਤਾਂ ਸਾਡੇ ਕਿਸਾਨ ਦਾ ਦੀ ਬਹੱਤਰ ਰੁਪਏ ਵਿਕਦੀ, ਕਿਸਾਨ ਦੀ ਬਹੱਤਰ ਰੁਪਏ ਉਸ ਵੇਲੇ ਨਹੀਂ ਖਰੀਦੀ ਗਈ। ਰੇਟ ਜ਼ਰੂਰ ਬਹੱਤਰ ਸੀ, ਕਿਸਾਨ ਦੀ ਉਸ ਵੇਲੇ ਵੀ ਲਗਭਗ ਪੰਜਾਹ, ਪਚਵੰਜਾ, ਬਵੰਜਾ। ਇਹ ਜਿਹੜਾ ਝੋਨੇ ਦੇ ਚੱਕਰ ਚੋਂ ਕੱਢਣਾ ਹੈ, ਪੰਜਾਬ ਨੂੰ ਜਿਹੜਾ ਦੋਸ਼ੀ ਠਹਿਰਾਇਆ ਜਾਂਦਾ ਕਿ ਇਹਨੇ ਪਰਾਲੀ ਨੂੰ ਅੱਗ ਲਾ ਕੇ ਵਾਤਾਵਰਨ ਗੰਧਲਾ ਕਰਤਾ, ਵਾਤਾ ਵਾਤਾਵਰਨ ਨੂੰ ਪਲੂਟ ਕਰਤਾ, ਉਸ ਇਹਦੇ ਤੇ ਲੱਗ ਰਹੇ ਦੋਸ਼ ਤੋਂ ਮੁਕਤ ਕਰਨਾ ਤਾਂ ਫਿਰ ਐਮਐਸਪੀ ਗਰੰਟੀ ਕਾਨੂੰਨ ਦੀ ਲੋੜ ਹੈ। ਸੋ ਅੱਜ ਦੀ ਮੈਂ ਵੀਡੀਓ ਦੇ ਰਾਹੀਂ ਮੇਰਾ ਮਤਲਬ ਇਸ ਗੱਲ ਦਾ ਸੀਗਾ। ਹਾਂ, ਇਹ ਜ਼ਰੂਰ ਆ ਗੱਲ ਕਿ ਆਪਾਂ ਇੱਕ ਗੱਲ ਵਿੱਚ ਛੱਡੀ ਹੈ ਕਿ ਕੁਝ ਲੋਕਾਂ ਦੇ ਸਵਾਲ ਹੈ ਕਿ ਕਿਸਾਨਾਂ ਸਿਰ ਜਿਹੜਾ ਕਰਜ਼ਾ, ਉਹਦੇ ਕਾਰਨ ਹੋਰ ਨੇ, ਇਹਦੇ ਲਈ ਆਪਾਂ ਚਰਚਾ।